ਸਾਈਕੋਲੋਜੀ। ਅਰਸਤੂ ਲਈ ਆਤਮਾ ਅਤੇ ਜੀਵਨ ਦੀ ਖੋਜ ਭੌਤਿਕ ਜਗਤ ਦੇ ਅਧਿਐਨ ਦਾ ਹੀ ਇੱਕ ਭਾਗ ਹੈ। ਯੂਡੀਮਸ ਵਿੱਚ ਅਰਸਤੂ ਨੇ ਆਤਮਾ ਦੀ ਪੂਰਬਲੀ ਹੋਂਦ ਬਾਰੇ ਤਰਕ ਦਿੱਤੇ ਹਨ ਅਤੇ ਆਤਮਾ ਇਕਸੁਰਤਾ ਹੈ ਦੇ ਸਿਧਾਂਤ ਦਾ ਖੰਡਨ ਕਰਦਿਆਂ ਹੋਇਆਂ ਉਹ ਦਰਅਸਲ ਪਲੈਟੋ ਦੇ ਆਤਮਾ ਦੇ ਸਿਧਾਂਤ ਦੀ ਪ੍ਰੋੜ੍ਹਤਾ ਹੀ ਕਰ ਰਿਹਾ ਸੀ, ਜਿਸ ਵਿੱਚ ਆਤਮਾ ਦੇ ਜਨਮ ਤੋਂ ਪਹਿਲਾਂ ਦੇ ਗਿਆਨ ਪ੍ਰਾਪਤੀ ਦੇ ਸਿਧਾਂਤ ਦੀ ਗੱਲ ਕੀਤੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਸਰੀਰ ਵਿੱਚ ਆਤਮਾ ਦਾ ਜੀਵਨ ਕੁਦਰਤ ਦੇ ਵਿਰੁੱਧ ਹੈ। ਪ੍ਰੋਟਰੈਪਟੀਕਸ ਵਿੱਚ ਬੇਸ਼ੱਕ ਆਤਮਾ ਨੂੰ ਸਰੀਰ ਨਾਲੋਂ ਵੱਧ ਮਹੱਤਵਪੂਰਨ ਮੰਨਿਆ ਗਿਆ ਹੈ, ਪਰ ਫਿਰ ਵੀ ਇਸ ਗੱਲ ਦਾ ਕੋਈ ਪੱਕਾ ਸੰਕੇਤ ਨਹੀਂ ਮਿਲਦਾ ਕਿ ਯੂਡੀਮਸ ਵਿੱਚ ਪ੍ਰਗਟਾਏ ਸਿਧਾਂਤਾਂ ਨਾਲੋਂ ਇੱਥੇ ਕੋਈ ਵੱਖਰਾਪਨ ਹੈ। ਪਰੰਤੂ ਅਰਸਤੂ ਦੀ ਰਚਨਾ ਫਰੈਗਮੈਂਟ ਵਿੱਚ ਇਹ ਦੱਸਿਆ ਗਿਆ ਹੈ ਕਿ ਆਤਮਾ ਸਰੀਰ ਦੇ ਹਰ ਹਿੱਸੇ ਵਿੱਚ ਉਸੇ ਹਿੱਸੇ ਦੇ ਅਨੁਪਾਤ ਵਿੱਚ ਜੜੀ ਹੋਈ ਹੈ। ਇਸ ਵਿਚਾਰ ਤੋਂ ਇਹ ਸਪੱਸ਼ਟ ਹੈ ਕਿ ਆਤਮਾ ਇੱਕ ਵੱਖਰਾ ਪਦਾਰਥ ਹੈ। ਆਤਮਾ ਅਤੇ ਸਰੀਰ ਦੇ ਵਖਰੇਵੇਂ ਦਾ ਵਿਚਾਰ ਅਰਸਤੂ ਦੀਆਂ ਜੀਵ ਵਿਗਿਆਨਕ ਰਚਨਾਵਾਂ ਵਿੱਚ ਵੀ ਮਿਲਦਾ ਹੈ, ਜਿਨ੍ਹਾਂ ਵਿੱਚ ਆਤਮਾ ਦਾ ਭੌਤਿਕ ਆਧਾਰ ਗਰਮੀ ਨੂੰ ਮੰਨਿਆ ਗਿਆ ਹੈ ਅਤੇ ਇਸ ਤਾਪ ਨੂੰ ਸਰੀਰ ਦੇ ਕੇਂਦਰੀ ਸਥਾਨ ਦਿਲ ਵਿੱਚ ਸਥਿਤ ਮੰਨਿਆ ਗਿਆ ਹੈ। ਅਰਸਤੂ ਦੇ ਆਤਮਾ ਸੰਬੰਧੀ ਵਿਚਾਰਾਂ ਦਾ ਇਹ ਦੂਜਾ ਪੜਾਅ ਮੰਨਿਆ ਜਾ ਸਕਦਾ ਹੈ। ਆਨ ਦਾ ਸੋਲ ਰਚਨਾ ਵਿੱਚ ਆਤਮਾ ਦੇ ਕੰਮਾਂ ਦਾ ਬਿਊਰਾ ਬੜਾ ਲੰਮਾ ਚੌੜਾ ਹੈ। ਪਹਿਲਾਂ ਪੂਰਬਲੇ ਸਿਧਾਂਤਾਂ ਦਾ ਸਰਵੇਖਣ ਹੈ ਅਤੇ ਬਾਅਦ ਵਿੱਚ ਤਕਨੀਕੀ ਸ਼ਬਦਾਵਲੀ ਵਿੱਚ ਆਤਮਾ ਦੇ ਕੰਮਾਂ ਦਾ ਇੱਕ ਇੱਕ ਕਰਕੇ ਵਰਣਨ ਹੈ। ਸਾਈਕੋਲੋਜੀ ਰਚਨਾ ਦੇ ਤੀਸਰੇ ਅਤੇ ਅੰਤਮ ਭਾਗ ਵਿੱਚ ਪ੍ਰਗਿਆ ਸਿਧਾਂਤ ਦੀ ਸਥਾਪਨਾ ਕੀਤੀ ਗਈ ਹੈ। ਆਮ ਤੌਰ 'ਤੇ ਅਰਸਤੂ ਪ੍ਰਗਿਆ ਦੇ ਇੱਕੋ ਇੱਕ ਰੂਪ ਦੀ ਗੱਲ ਕਰਦਾ ਹੈ, ਪਰੰਤੂ ਆਨ ਦਾ ਸੋਲ ਦੀ ਤੀਸਰੀ ਪੁਸਤਕ ਦੇ ਪੰਜਵੇਂ ਅਧਿਆਇ ਵਿੱਚ ਅਰਸਤੂ ਦੋ ਤਰ੍ਹਾਂ ਦੀ ਭਿੰਨਤਾ ਦੱਸਦਾ ਹੈ। ਪ੍ਰਗਿਆ ਦਾ ਇੱਕ ਰੂਪ ਸਾਰੇ ਪਦਾਰਥਾਂ ਦਾ ਰੂਪ ਧਾਰਨ ਕਰ ਲੈਂਦਾ ਹੈ ਅਤੇ ਦੂਜਾ ਸਾਰੀਆਂ ਵਸਤੂਆਂ ਦੀ ਵਾਸਤਵਿਕਤਾ ਨੂੰ ਉਸੇ ਤਰ੍ਹਾਂ ਉਜਾਗਰ ਕਰਦਾ ਹੈ ਜਿਵੇਂ ਪ੍ਰਕਾਸ਼ ਸਾਰੀਆਂ ਵਸਤਾਂ ਦੇ ਅਸਲ ਰੰਗਾਂ ਨੂੰ ਸਾਹਮਣੇ ਲਿਆਉਂਦਾ ਹੈ। ਪ੍ਰਗਿਆ ਦਾ ਇਹ ਦੂਜਾ ਰੂਪ ਭਿੰਨ ਅਤੇ ਅਕਰਮਕ ਹੈ ਅਤੇ ਜਦੋਂ ਇਸ ਨੂੰ ਵੱਖਰਾ ਵੇਖਿਆ ਸਮਝਿਆ ਜਾਂਦਾ ਹੈ ਤਾਂ ਤਾਂ ਹੀ ਇਸ ਦਾ ਸਦੀਵੀ ਅਸਰ ਅਤੇ ਸੱਚਾ ਰੂਪ ਅਨੁਭਵ ਹੁੰਦਾ ਹੈ। ਪ੍ਰਗਿਆ ਸਿਧਾਂਤ ਦੇ ਇਹਨਾਂ ਰੂਪਾਂ ਤੋਂ ਦਰਅਸਲ ਅਰਸਤੂ ਦਾ ਕੀ ਭਾਵ ਹੈ, ਅਰਸਤੂ ਤੋਂ ਬਾਅਦ ਵੀ ਅਨੇਕਾਂ ਸਦੀਆਂ ਤੱਕ ਵਾਦ-ਵਿਵਾਦ ਦਾ ਵਿਸ਼ਾ ਬਣਿਆ ਹੋਇਆ ਹੈ। ਆਧੁਨਿਕ ਸ਼ਬਦ ਸਾਈਕੋਲੋਜੀ ਗ੍ਰੀਕ ਸ਼ਬਦ ਸਿਊਕ ਤੋਂ ਨਿਕਲਿਆ ਹੈ, ਜਿਸ ਦਾ ਆਮ ਤੌਰ 'ਤੇ ਅੰਗਰੇਜ਼ੀ ਅਨੁਵਾਦ ਸੋਲ ਕਿਹਾ ਜਾਂਦਾ ਹੈ। ਅਰਸਤੂ ਦੀਆਂ ਮਹੱਤਵਪੂਰਨ ਰਚਨਾਵਾਂ ਵਿੱਚੋਂ ਆਨ ਦਾ ਸੋਲ ਇੱਕ ਮਹੱਤਵਪੂਰਨ ਰਚਨਾ ਹੈ, ਜਿਸ ਵਿੱਚ ਜੀਵਤ ਪਦਾਰਥਾਂ ਦੀਆਂ ਸੰਵੇਦਨਾਵਾਂ, ਕਲਪਨਾਵਾਂ, ਚਿੰਤਨ ਕਿਰਿਆ ਅਤੇ ਅਨੁਭਵ ਸ਼ਕਤੀ ਆਦਿਕ ਕਿਰਿਆਵਾਂ ਬਾਰੇ ਚਰਚਾ ਕੀਤੀ ਗਈ ਹੈ।
ਪਲੈਟੋ ਤੋਂ ਉਲਟ ਅਰਸਤੂ ਆਮ ਤੌਰ 'ਤੇ ਇਹ ਮੰਨਦਾ ਹੈ ਕਿ ਆਤਮਾ ਨੂੰ ਸਰੀਰ ਨਾਲੋਂ ਵੱਖ ਨਹੀਂ ਕੀਤਾ ਜਾ ਸਕਦਾ। ਮਨੁੱਖੀ ਆਤਮਾ ਮਨੁੱਖ ਦੇ ਸਾਰੇ ਵਿਹਾਰਾਂ, ਅਰਥਾਤ ਸਪਰਸ਼, ਚਿੰਤਨ ਅਤੇ ਮਹਿਸੂਸ ਕਰਨਾ ਆਦਿ ਦਾ ਸਮੁੱਚ ਹੈ। ਅਰਸਤੂ ਇਹ ਵੀ ਮੰਨਦਾ ਹੈ ਕਿ ਆਤਮਾ ਜਾਂ ਉਸਦਾ ਇੱਕ ਭਾਗ ਬੁੱਧੀ ਅਮਰ ਹੈ। ਪਰੰਤੂ ਅਰਸਤੂ ਦੀ ਭਾਸ਼ਾ ਦਾਰਸ਼ਨਿਕ ਅਤੇ ਅਸਥਾਈ ਹੈ ਅਤੇ ਕੁਝ ਥਾਵਾਂ 'ਤੇ ਤਾਂ ਬਿਲਕੁਲ ਹੀ ਦੁਰਬੋਧ ਹੈ। ਇਸ ਲਈ ਇਹ ਤੈਅ ਕਰਨਾ ਆਸਾਨ ਨਹੀਂ ਹੈ ਕਿ ਅਰਸਤੂ ਦਰਅਸਲ ਵਿਅਕਤੀਗਤ ਅਮਰਤਾ ਦੇ ਸਿਧਾਂਤ ਨੂੰ ਮੰਨਦਾ ਸੀ ਜਾਂ ਨਹੀਂ, ਕਿਉਂਕਿ ਉਸ ਦੀ ਆਮ ਮਨੋਵਿਗਿਆਨਕ ਧਾਰਨਾ ਇਹ ਸਥਾਪਿਤ ਕਰਦੀ ਹੈ ਕਿ ਆਤਮਾ ਦਾ ਸਰੀਰ ਨਾਲ ਬੜਾ ਗੂੜ੍ਹਾ ਸੰਬੰਧ ਹੈ। ਮੈਟਾਫਿਜ਼ਿਕਸ। ਅਰਸਤੂ ਦੇ ਫ਼ਲਸਫ਼ੇ ਵਿੱਚ ਤੱਤ ਚਿੰਤਨ ਸਭ ਤੋਂ ਮਹੱਤਵਪੂਰਨ ਹੈ। ਤੱਤ ਵਿਚਾਰ ਨੂੰ ਹੀ ਅਰਸਤੂ ਪਹਿਲਾ ਦਰਸ਼ਨ ਕਹਿੰਦਾ ਹੈ, ਕਿਉਂਕਿ ਫ਼ਲਸਫ਼ੇ ਜਾਂ ਦਰਸ਼ਨ ਵਿੱਚ ਉਸ ਆਦਿ ਪਰਮ ਅਤੇ ਸਰਬਜਨੀਨ ਤੱਤ ਦਾ ਅਧਿਐਨ ਕੀਤਾ ਜਾਂਦਾ ਹੈ ਜਿਸ ਤੋਂ ਸਾਰਾ ਸੰਸਾਰ ਹੋਂਦ ਵਿੱਚ ਆਇਆ ਹੈ। ਇਸੇ ਪ੍ਰਥਮ ਤੱਤ ਬਾਰੇ ਅਧਿਐਨ ਨੂੰ ਅਰਸਤੂ ਤੱਤ ਮੀਮਾਂਸਾ ਜਾਂ ਮੈਟਾਫਿਜ਼ਿਕਸ ਕਹਿੰਦਾ ਹੈ। ਅਰਸਤੂ ਅਨੁਸਾਰ ਫ਼ਿਲਾਸਫ਼ਰ ਉਹੀ ਹੈ ਜਿਸ ਨੂੰ ਤੱਤ ਸੰਬੰਧੀ ਚਿੰਤਨ ਦੀ ਪਕੜ ਹੋਵੇ। ਅਰਸਤੂ ਇਹ ਮੰਨਦਾ ਹੈ ਕਿ ਪਰਮ ਤੱਤ ਹੀ ਪਰਮ ਦਰਬ ਹੈ, ਜਿਹੜਾ ਕਿ ਨਿੱਤ, ਸਰਬਕਾਲਿਕ, ਸਰਬਜਨੀਨੀ ਅਤੇ ਅਬਦਲ ਹੁੰਦਾ ਹੋਇਆ ਵੀ ਸੰਸਾਰ ਦੇ ਸਾਰ ਪਰਿਵਰਤਨਾਂ ਦਾ ਆਧਾਰ ਹੈ। ਸੰਸਾਰ ਵਿੱਚ ਦੋ ਹੀ ਵਸਤੂਆਂ ਹਨ, ਦਰਬ ਅਤੇ ਪਰਿਣਾਮ। ਦਰਬ ਹੀ ਪਰਿਣਾਮ ਦਾ ਕਾਰਨ ਹੈ। ਦਰਬ ਇੱਕ ਹੀ ਹੈ, ਪਰ ਉਸ ਦੇ ਗੁਣ ਜਾਂ ਰੂਪ ਅਨੇਕ ਹੁੰਦੇ ਹਨ। ਉਦਾਹਰਨ ਵਜੋਂ ਸੁਕਰਾਤ ਦਰਬ ਰੂਪ ਵਿੱਚ ਤਾਂ ਇੱਕ ਹੀ ਹੈ, ਪਰ ਇੱਕ ਹੁੰਦਾ ਹੋਇਆ ਵੀ ਇਹ ਬੱਚੇ, ਜਵਾਨ, ਬਿਰਧ ਆਦਿ ਅਨੇਕਾਂ ਰੂਪਾਂ ਅਤੇ ਗੁਣਾਂ ਨੂੰ ਧਾਰਨ ਕਰਨ ਵਾਲਾ ਹੈ। ਦਰਬ ਹੀ ਸਾਰੇ ਪਰਿਣਾਮਾਂ, ਬਦਲਾਵਾਂ ਦਾ ਮੂਲ ਕਾਰਨ ਹੈ। ਇਸੇ ਲਈ ਦਰਬ ਨੂੰ ਮੌਲਿਕ ਜਾਂ ਪ੍ਰਾਥਮਿਕ ਤੱਤ ਕਹਿੰਦੇ ਹਨ। ਪਰਮ ਦਰਬ ਸਾਰੇ ਦਰਬਾਂ ਦਾ ਦਰਬ ਅਤੇ ਸਾਰੇ ਪਰਿਣਾਮਾਂ ਦਾ ਆਧਾਰ ਹੈ। ਫ਼ਲਸਫ਼ੇ ਦਾ ਕੰਮ ਇਸੇ ਪਰਮ ਦਰਬ ਦਾ ਗਿਆਨ ਪ੍ਰਾਪਤ ਕਰਨਾ ਹੈ। ਅਰਸਤੂ ਦਾ ਦਰਬ ਸਿਧਾਂਤ ਪਲੈਟੋ ਦੇ ਵਿਗਿਆਨ ਸਿਧਾਂਤ ਦੇ ਖੰਡਨ ਨਾਲ ਆਰੰਭ ਹੁੰਦਾ ਹੈ। ਪਲੈਟੋ ਦੇ ਦਰਸ਼ਨ ਵਿੱਚ ਵਿਗਿਆਨ ਅਤੇ ਵਸਤੂ, ਪਰਮਾਰਥ ਅਤੇ ਵਿਹਾਰ ਵਿੱਚ ਭੇਦ ਹੈ। ਵਸਤੂ ਅਸੱਤ ਅਤੇ ਵਿਗਿਆਨ ਸੱਤ ਹੈ। ਵਸਤੂ ਦੀ ਹੋਂਦ ਵਿਹਾਰਕ ਹੈ, ਵਿਗਿਆਨ ਦੀ ਹੋਂਦ ਪਰਮਾਰਥਕ ਹੈ। ਦੂਜੇ ਸ਼ਬਦਾਂ ਵਿੱਚ ਪਲੈਟੋ ਦਾ ਵਿਗਿਆਨ ਪਰਮਾਰਥ ਹੈ ਅਤੇ ਅਨੁਭਵ ਤੋਂ ਅਤੇ ਇੰਦਰੀ ਜਗਤ ਤੋਂ ਨਿਤਾਂਤ ਭਿੰਨ ਅਤੇ ਪਰ੍ਹਾਂ ਹੈ। ਅਰਸਤੂ ਵਿਗਿਆਨ ਅਤੇ ਵਸਤੂ ਵਿੱਚ ਭੇਦ ਸਵੀਕਾਰ ਨਹੀਂ ਕਰਦਾ, ਬਲਕਿ ਵਿਗਿਆਨ ਨੂੰ ਵਸਤੂ ਦੇ ਅੰਦਰ ਸਥਿਤ ਮੰਨਦਾ ਹੈ। ਪਲੈਟੋ ਦੇ ਵਿਗਿਆਨਵਾਦ ਦੀ ਆਲੋਚਨਾ ਅਰਸਤੂ ਨੇ ਇਸ ਪ੍ਰਕਾਰ ਕੀਤੀ ਹੈ।
ਪਲੈਟੋ ਦੇ ਅਨੁਸਾਰ ਵਿਗਿਆਨ ਵਸਤੂ ਦਾ ਕਾਰਨ ਹੈ। ਵਿਗਿਆਨ ਸਰਬਕਾਲਿਕ ਅਤੇ ਵਿਰਾਟ ਹੈ, ਜਦੋਂ ਕਿ ਵਸਤੂ ਵਿਸ਼ੇਸ਼ ਅਤੇ ਸੀਮਿਤ ਹੈ। ਸਮਜਾਤੀ ਵਸਤੂਆਂ ਦਾ ਸਾਰ ਹੀ ਸਰਬਕਾਲਿਕ ਹੈ ਅਤੇ ਇਹ ਵਸਤੂਆਂ ਦੇ ਸਾਰ ਹੀ ਸਰਬਜਨੀਨੀ ਹਨ, ਜਿਨ੍ਹਾਂ ਦੀ ਕੇਵਲ ਕਲਪਨਾ ਕੀਤੀ ਜਾ ਸਕਦੀ ਹੈ, ਪਰ ਇਹਨਾਂ ਨੂੰ ਵੇਖਿਆ ਨਹੀਂ ਜਾ ਸਕਦਾ। ਨਮੂਨੇ ਵਜੋਂ ਸਾਰੀਆਂ ਸਫੈਦ ਵਸਤੂਆਂ ਦਾ ਸਾਰ ਸਫੈਦ ਹੈ। ਇਹੀ ਸਫੈਦ ਸਰਬਕਾਲਿਕ ਹੈ ਅਤੇ ਸਾਰੀਆਂ ਸਫੈਦ ਵਸਤਾਂ ਦਾ ਕਾਰਨ ਹੈ। ਪਰੰਤੂ ਸਫੈਦ ਵਿਗਿਆਨ ਤੋਂ ਸਫੈਦ ਵਸਤੂ ਉਤਪੰਨ ਕਿਵੇਂ ਹੁੰਦੀ ਹੈ? ਪਲੈਟੋ ਵਿਗਿਆਨ ਨੂੰ ਵਸਤੂ ਦਾ ਕਾਰਨ ਤਾਂ ਮੰਨਦਾ ਹੈ, ਪਰ ਵਿਗਿਆਨ ਤੋਂ ਵਸਤੂ ਦੀ ਉਤਪਤੀ ਦੀ ਵਿਆਖਿਆ ਨਹੀਂ ਕਰਦਾ। ਕਿਸੇ ਵਸਤੂ ਦੀ ਉਤਪਤੀ ਵਾਸਤੇ ਗਤੀ ਦੀ ਲੋੜ ਹੁੰਦੀ ਹੈ। ਵਿਗਿਆਨ ਤਾਂ ਗਤੀਹੀਨ ਹਨ, ਇਸ ਲਈ ਇਹਨਾਂ ਤੋਂ ਵਸਤੂ ਉਤਪੰਨ ਕਿਵੇਂ ਹੋ ਸਕਦੀ ਹੈ? ਅਰਥਾਤ ਗਤੀ ਦੇ ਬਿਨਾਂ ਅਸੀਂ ਉਤਪਤੀ ਦੀ ਵਿਆਖਿਆ ਨਹੀਂ ਕਰ ਸਕਦੇ। ਸਫੈਦ ਵਿਗਿਆਨ ਤੋਂ ਸਫੈਦ ਵਸਤੂ ਦੀ ਉਤਪਤੀ ਦੇ ਲਈ ਅਤੇ ਸੁਹੱਪਣ ਵਿਗਿਆਨ ਤੋਂ ਸੁੰਦਰ ਵਸਤੂ ਦੀ ਉਤਪਤੀ ਦੇ ਲਈ ਪਰਿਵਰਤਨ ਜਾਂ ਪਰਿਣਾਮ ਦੀ ਲੋੜ ਹੈ। ਇਸ ਲਈ ਉਤਪਤੀ, ਸਥਿਤੀ ਅਤੇ ਵਿਨਾਸ਼ ਦੀ ਵਿਆਖਿਆ ਗਤੀ ਜਾਂ ਪਰਿਣਾਮ ਦੇ ਬਿਨਾਂ ਨਹੀਂ ਹੋ ਸਕਦੀ। ਸੰਸਾਰ ਵਿੱਚ ਵਸਤੂਆਂ ਅਨੇਕ ਹਨ। ਇਹਨਾਂ ਅਨੇਕਾਂ ਵਸਤੂਆਂ ਦੀ ਵਿਆਖਿਆ ਲਈ ਪਲੈਟੋ ਨੇ ਅਨੇਕ ਵਿਗਿਆਨਾਂ ਦੀ ਕਲਪਨਾ ਕੀਤੀ, ਪਰੰਤੂ ਇਸ ਨਾਲ ਪਲੈਟੋ ਵਸਤੂ ਦੀ ਵਿਆਖਿਆ ਤਾਂ ਕਰ ਨਹੀਂ ਪਾਉਂਦਾ, ਬਲਕਿ ਵਿਆਖਿਆ ਦਾ ਭਾਰ ਦੂਣਾ ਕਰ ਲੈਂਦਾ ਹੈ। ਅਰਸਤੂ ਪਲੈਟੋ ਦੀ ਤੁਲਨਾ ਇੱਕ ਅਜਿਹੇ ਵਿਅਕਤੀ ਨਾਲ ਕਰਦਾ ਹੈ ਜਿਹੜਾ ਛੋਟੀ ਸੰਖਿਆ ਨੂੰ ਤਾਂ ਗਿਣਨ ਵਿੱਚ ਅਸਮਰੱਥ ਹੈ, ਪਰੰਤੂ ਉਹ ਇੱਕ ਵੱਡੀ ਸੰਖਿਆ ਦੀ ਕਲਪਨਾ ਕਰਕੇ ਛੋਟੀ ਸੰਖਿਆ ਨੂੰ ਗਿਣਨ ਵਿੱਚ ਸਫਲਤਾ ਪ੍ਰਾਪਤ ਕਰਨਾ ਚਾਹੁੰਦਾ ਹੈ। ਦਰਅਸਲ ਜਿਹੜਾ ਛੋਟੀ ਸੰਖਿਆ ਤਾਂ ਗਿਣ ਨਹੀਂ ਸਕਦਾ, ਉਹ ਵੱਡੀ ਸੰਖਿਆ ਦੀ ਕਲਪਨਾ ਕਰਕੇ ਆਪਣੀ ਪਰੇਸ਼ਾਨੀ ਦੂਣੀ ਦੂਰੀ ਦੂਣੀ ਹੀ ਕਰਦਾ ਹੈ। ਪਲੈਟੋ ਦੇ ਸਰਬਜਨੀਨ ਵਿਗਿਆਨ ਇਸ ਲੋਕ ਦੇ ਵਿਅਕਤੀ ਨਾ ਹੋ ਕੇ ਦਿਵ ਵਿਅਕਤੀ ਹਨ, ਜਿਹੜੇ ਸੰਸਾਰਕ ਵਸਤਾਂ ਤੋਂ ਇੱਕਦਮ ਭਿੰਨ ਹਨ। ਉਦਾਹਰਨ ਵਜੋਂ ਸੁਕਰਾਤ ਬੇਸ਼ੱਕ ਇਸ ਲੋਕ ਦਾ ਵਿਅਕਤੀ ਹੈ, ਪਰੰਤੂ ਉਸ ਦਾ ਮੂਲ ਰੂਪ ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਪਹਿਲਾ ਲੌਕਿਕ ਹੈ ਅਤੇ ਦੂਜਾ ਦਿਵ ਹੈ, ਪਰੰਤੂ ਇਹਨਾਂ ਦੋਵਾਂ ਨੂੰ ਸਮਝਣ ਵਾਲਾ, ਅਰਥਾਤ ਇਹਨਾਂ ਦੋਵਾਂ ਸਿਰਿਆਂ ਦੇ ਵਿਚਕਾਰ ਇੱਕ ਤੀਸਰੇ ਮਨੁੱਖ ਦੀ ਵੀ ਕਲਪਨਾ ਕਰਨੀ ਪਏਗੀ। ਫਿਰ ਉਸ ਤੀਸਰੇ ਮਨੁੱਖ ਨੂੰ ਸਮਝਣ ਲਈ ਚੌਥੇ, ਪੰਜਵੇਂ ਅਤੇ ਅਨੇਕਾਂ ਮਨੁੱਖਾਂ ਦੀ ਕਲਪਨਾ ਕਰਨੀ ਪਏਗੀ ਅਤੇ ਇਸ ਤਰ੍ਹਾਂ ਅਨਵਸਥਾ ਦੋਸ਼ ਪੈਦਾ ਹੋ ਜਾਏਗਾ। ਪਲੈਟੋ ਦੇ ਅਨੁਸਾਰ ਵਿਗਿਆਨ ਵਸਤੂ ਦੇ ਸਾਰ ਹਨ, ਪਰੰਤੂ ਇਹ ਹੈਰਾਨੀ ਦੀ ਗੱਲ ਹੈ ਕਿ ਪਲੈਟੋ ਵਸਤੂ ਦੇ ਸਾਰ ਨੂੰ ਵਸਤੂ ਤੋਂ ਦੂਰ ਕਿਸੇ ਦੂਜੇ ਲੋਕ ਵਿੱਚ ਮੰਨਦਾ ਹੈ। ਕਿਸੇ ਵਸਤੂ ਦਾ ਸਾਰ ਤੱਤ ਉਸ ਵਸਤੂ ਦੇ ਵਿੱਚ ਹੀ ਰਹਿ ਸਕਦਾ ਹੈ, ਉਸ ਤੋਂ ਬਾਹਰ ਨਹੀਂ। ਉਦਾਹਰਨ ਵਜੋਂ ਮਨੁੱਖਤਾ ਸਾਰੇ ਮਨੁੱਖਾਂ ਦਾ ਸਮਾਨ ਰੂਪ ਵਿੱਚ ਧਰਮ ਹੈ, ਗੁਣ ਹੈ, ਸਾਰ ਹੈ ਅਤੇ ਇਹ ਮਨੁੱਖਤਾ ਦਾ ਗੁਣ ਮਨੁੱਖਾਂ ਦੇ ਵਿੱਚ ਹੀ ਵਿਦਮਾਨ ਹੋਵੇਗਾ, ਉਹਨਾਂ ਤੋਂ ਬਾਹਰ ਕਿਸੇ ਦੂਜੇ ਲੋਕ ਵਿੱਚ ਨਹੀਂ।
ਪਰੰਤੂ ਪਲੈਟੋ ਦੇ ਅਨੁਸਾਰ ਮਨੁੱਖਤਾ ਦਾ ਵਿਗਿਆਨ ਤਾਂ ਦਿਵ ਹੈ ਅਤੇ ਇੰਦਰੀਆਂ ਤੋਂ ਪਰ੍ਹਾਂ ਕਿਸੇ ਲੋਕ ਦਾ ਨਿਵਾਸੀ ਹੈ। ਅਰਸਤੂ ਦੇ ਅਨੁਸਾਰ ਪਲੈਟੋ ਦੇ ਵਿਗਿਆਨਵਾਦ ਦਾ ਸਭ ਤੋਂ ਵੱਡਾ ਦੋਸ਼ ਹੀ ਇਹ ਹੈ ਕਿ ਉਹ ਵਸਤੂ ਦੇ ਸਾਰ ਤੱਤ ਨੂੰ ਵਸਤੂ ਤੋਂ ਵੱਖ ਮੰਨਦਾ ਹੈ। ਪਲੈਟੋ ਦੀ ਆਲੋਚਨਾ ਦੇ ਨਾਲ ਹੀ ਅਰਸਤੂ ਦਾ ਪਰਮ ਦਰਬ ਸੰਬੰਧੀ ਵਿਚਾਰ ਸ਼ੁਰੂ ਹੁੰਦਾ ਹੈ। ਅਰਸਤੂ ਦਾ ਪਰਮ ਦਰਬ ਸਰਬਜਨੀਨੀ, ਸਰਬਕਾਲਿਕ ਵਿਗਿਆਨ ਹੈ, ਜਿਹੜਾ ਨਿਰਪੇਖ ਹੋਂਦ ਹੈ ਅਤੇ ਸਾਰਿਆਂ ਵਿੱਚ ਸਮਾਨ ਰੂਪ ਵਿੱਚ ਸਥਿਤ ਹੈ। ਦਰਅਸਲ ਅਰਸਤੂ ਦਾ ਪਰਮ ਦਰਬ ਕੋਈ ਕੋਰੀ ਕਲਪਨਾ ਨਹੀਂ ਹੈ, ਬਲਕਿ ਵਾਸਤਵਿਕ ਸੱਤ ਹੈ। ਅਰਸਤੂ ਇਸੇ ਪਰਮ ਦਰਬ ਨੂੰ ਹਕੀਕੀ ਤੱਤ ਮੰਨਦਾ ਹੈ, ਜਿਹੜਾ ਸਾਰਿਆਂ ਵਿੱਚ ਵਿਦਮਾਨ ਹੈ। ਇੱਥੇ ਇਹ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਕੀ ਪਲੈਟੋ ਦੇ ਵਿਗਿਆਨ ਨੂੰ ਅਰਸਤੂ ਦਾ ਦਰਬ ਕਿਹਾ ਜਾ ਸਕਦਾ ਹੈ? ਅਰਸਤੂ ਦੇ ਅਨੁਸਾਰ ਵਿਗਿਆਨ ਦਰਬ ਨਹੀਂ, ਕਿਉਂਕਿ ਵਿਗਿਆਨ ਤਾਂ ਸਮਜਾਤੀ ਵਸਤੂਆਂ ਦਾ ਸਾਰ ਹੈ। ਉਦਾਹਰਨ ਵਜੋਂ ਸਾਰੇ ਮਨੁੱਖਾਂ ਵਿੱਚ ਮਨੁੱਖਤਾ ਵਿਸ਼ਵਜਨੀਨੀ ਸਾਰ ਵਿਗਿਆਨ ਹੈ। ਅਰਸਤੂ ਦੇ ਅਨੁਸਾਰ ਮਨੁੱਖਤਾ ਤਾਂ ਇੱਕ ਗੁਣ ਅਤੇ ਸਾਰ ਹੈ, ਜਿਸ ਨੂੰ ਮਨੁੱਖਾਂ ਤੋਂ ਉਵੇਂ ਹੀ ਵੱਖ ਨਹੀਂ ਕੀਤਾ ਜਾ ਸਕਦਾ, ਜਿਵੇਂ ਸੋਨੇ ਤੋਂ ਉਸਦੇ ਭਾਰ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਅਰਥਾਤ ਜਿਵੇਂ ਭਾਰੀਪਨ ਭਾਰੀਆਂ ਵਸਤਾਂ ਤੋਂ ਵੱਖ ਨਹੀਂ, ਉਸੇ ਤਰ੍ਹਾਂ ਹੀ ਮਨੁੱਖਤਾ ਮਨੁੱਖਾਂ ਤੋਂ ਵੱਖ ਨਹੀਂ, ਘੋੜਪਨ ਘੋੜਿਆਂ ਤੋਂ, ਬਚਪਨ ਬੱਚਿਆਂ ਤੋਂ ਵੱਖ ਨਹੀਂ ਹੈ। ਪਰੰਤੂ ਜੇਕਰ ਸਰਬਜਨੀਨਤਾ ਦਰਬ ਨਹੀਂ, ਤਾਂ ਉਸੇ ਹੀ ਤਰ੍ਹਾਂ ਵਿਸ਼ੇਸ਼ ਵਸਤੂ ਵੀ ਦਰਬ ਨਹੀਂ। ਦਰਅਸਲ ਸਰਬਜਨੀਨ ਅਤੇ ਵਿਸ਼ੇਸ਼ ਦਾ ਪਰਸਪਰ ਅਨਿੱਖੜ ਸੰਬੰਧ ਹੈ ਅਤੇ ਇਹ ਇੱਕ ਦੂਜੇ ਉੱਤੇ ਨਿਰਭਰ ਕਰਦੇ ਹਨ। ਉਦਾਹਰਨ ਵਜੋਂ ਸੋਨਾ ਭਾਰਾ, ਪੀਲਾ ਅਤੇ ਠੋਸ ਹੈ। ਭਾਰਾ, ਪੀਲਾ, ਠੋਸ ਆਦਿ ਗੁਣ ਸੋਨੇ ਦੇ ਬਿਨਾਂ ਨਹੀਂ ਰਹਿ ਸਕਦੇ ਅਤੇ ਸੋਨਾ ਵੀ ਇਹਨਾਂ ਬਿਨਾਂ ਨਹੀਂ ਰਹਿ ਸਕਦਾ। ਜੇਕਰ ਸੋਨੇ ਵਿੱਚੋਂ ਇਹ ਸਾਰੇ ਗੁਣ ਕੱਢ ਦਈਏ ਤਾਂ ਸੋਨਾ ਕੇਵਲ ਇੱਕ ਅਮੂਰਤ ਸੰਕਲਪ ਹੈ, ਹਕੀਕਤ ਨਹੀਂ। ਇਸ ਲਈ ਸ਼ੁੱਧ ਵਿਸ਼ੇਸ਼ ਤਾਂ ਕੇਵਲ ਇੱਕ ਅਮੂਰਤ ਵਿਚਾਰ ਹੈ, ਵਸਤੂ ਨਹੀਂ। ਪਰੰਤੂ ਅਰਸਤੂ ਦੇ ਅਨੁਸਾਰ ਤਾਂ ਦਰਬ ਹਕੀਕਤਨ ਵਿਸ਼ੇਸ਼ ਹੈ, ਜਿਸ ਵਿੱਚ ਸਾਰੇ ਵਿਸ਼ਵਜਨੀਨੀ ਪਸਾਰੇ ਦੀ ਹੋਂਦ ਅੰਤਰਨਿਹਿਤ ਹੈ। Please like, share and subscribe.